ਦਲੀਆ ਬਣ ਵੀ ਗਿਆ।
ਬਣ ਗਿਆ, ਹੁਣ ਤਿਆਰ ਹੋ ਗਿਆ।
ਲਓ ਜੀ, ਦਲੀਆ ਪੂਰੀ ਤਰ੍ਹਾਂ ਬਣ ਗਿਆ।
ਹਾਂਜੀ। ਆਹ ਥੋੜਾ ਜਿਹਾ ਘਿਓ।
2 ਚਮਚੇ।
2 ਚਮਚੇ। ਹੁਣ ਆਪਾਂ
ਸਾਡਾ ਦਲੀਆ ਅਸੀਂ ਇਹਦੇ ਵਿੱਚ ਭੁੰਨਣਾ। ਹੁਣ ਅਸੀਂ ਘਿਓ ਦੇ ਵਿੱਚ ਦਲੀਆ ਭੁੰਨਣਾ ਵਾ ਕਿ ਸਾਡਾ ਥੋੜਾ ਜਿਹਾ ਗਰਮ ਹੋ ਜਾਵੇ। ਫਿਰ ਅਸੀਂ ਦਲੀਆ ਪਾਵਾਂਗੇ। ਹਾਂਜੀ।
ਮਾੜਾ ਭੁੱਜ ਜਾਣਗੇ ਹੁਣ।
ਦਲੀਏ ਨੂੰ ਅਸੀਂ ਭੁੰਨ ਲਾਂਗੇ ਚੰਗੀ ਤਰ੍ਹਾਂ। ਬਰਾਊਨ ਜਿਹਾ ਜਦੋਂ ਹੋ ਜਾਊਗਾ,
ਹਾਂਜੀ।
ਬਰਾਊਨ ਜਦੋਂ ਹੋ ਜੂ ਫਿਰ ਕੀ ਕਰਨਾ?
ਹਾਂਜੀ, ਫਿਰ ਆਪਾਂ ਦੁੱਧ ਪਾ ਦੇਣਾ ਵਿੱਚ।
ਦੁੱਧ ਤੇ ਖੰਡ।
ਖੰਡ ਬਾਅਦ ਚ ਪਾਣੀ ਹੈ।
ਇਹਨੂੰ ਅਸੀਂ ਚੰਗੀ ਤਰ੍ਹਾਂ ਲਾਲ ਕਰ ਲਾਂਗੇ। ਹਲੇ ਥੋੜਾ ਜਿਹਾ ਕੱਚਾ ਹੀ ਆ, ਲਾਲ ਕਰ ਲਾਂਗੇ ਚੰਗੀ ਤਰ੍ਹਾਂ।
ਕੱਚਾ ਹੀ ਦੇਸੀ ਘਿਓ। ਆਹ ਹੁਣ ਮਾੜਾ ਜਿਹਾ ਬਰਾਊਨ ਹੋ ਜਾਏਗਾ ਨਾ।
ਹੋ ਹੀ ਗਿਆ ਬਰਾਊਨ ਮੈਨੂੰ ਲੱਗਦਾ, ਹਨਾ?
ਨਹੀਂ, ਮਾੜਾ ਕੁ ਹੋ ਗਿਆ ਲਾਲ ਜਿਹਾ।
ਦਿਖਾਓ ਤਾਂ ਮਾੜਾ ਜਿਹਾ।
ਹੁਣ ਕੱਚਾ। ਮਾੜਾ ਸੇਕ ਲੱਗ ਜਾਣਾ। ਹੁਣ ਆਹ ਬਰਾਊਨ ਹੋ ਗਿਆ, ਮਤਲਬ ਆਹ ਭੁੱਜ ਗਿਆ। ਹੁਣ ਆਪਾਂ ਇਹ 'ਚ ਦੁੱਧ ਪਾ ਦੇਣਾ।
ਦਿਖਾ ਦਿਓ ਮਾੜਾ ਜਿਹਾ। ਬਰਾਊਨ ਹੋ ਗਿਆ ਪੂਰੀ ਤਰ੍ਹਾਂ ਦਲੀਆ। ਹੁਣ ਅਸੀਂ ਇਹਦੇ ਵਿੱਚ ਦੁੱਧ ਪਾਵਾਂਗੇ।
ਦੁੱਧ ਪਾ ਦਾਂਗੇ। ਹੁਣ ਫਿਰ ਅਸੀਂ ਇਸ ਕਰਕੇ ਥੋੜਾ ਪਾਉਂਦੇ ਹਾਂ ਕਿ ਉਬਲ ਨਾ ਜਾਏ ਜ਼ਿਆਦਾ।
ਹਾਂਜੀ।
ਤੇ ਅਸੀਂ ਹੁਣ ਖੰਡ ਪਾ ਦਾਂਗੇ।
2 ਚਮਚੇ ਖੰਡ ਪਾਵਾਂਗੇ।
ਜੇ ਕੋਈ ਅਗਰ ਖਾਣਾ ਚਾਹੁੰਦਾ, ਵਿੱਚ ਬਦਾਮ ਪਾ ਲਓ, ਕੁਛ ਪਾ ਲਓ।
ਹਾਂਜੀ।
ਇਹ ਖਾਣ ਦਾ।
ਹੁਣ ਅਸੀਂ ਕੁੱਕਰ ਬੰਦ ਕਰਨਾ ਵਾ, ਕੁੱਕਰ ਨੂੰ ਹੁਣ।
ਆਪਣੇ ਨਾ ਪੰਜਾਬ ਵਿੱਚ ਆਪਣੀ ਪੜ੍ਹਾਈ ਹੈ।
ਕਿੰਨੀਆਂ ਸੀਟੀਆਂ ਲਗਾਉਣੀਆਂ ਹੁਣ ਅਸੀਂ ਇਹਨੂੰ?
ਇਹਨੂੰ ਦੋ ਤਿੰਨ ਲੱਗ
ਕੁੱਕਰ ਅਸੀਂ ਬੰਦ ਕਰ ਦਿੱਤਾ। ਹੁਣ ਕਿੰਨੀਆਂ ਸੀਟੀਆਂ ਮਾਰਨੀਆਂ?
ਤਿੰਨ ਸੀਟੀਆਂ ਬਣ ਜਾਣਾ, ਦੋ ਤਿੰਨ ਸੀਟੀਆਂ।
ਗੈਸ ਅਸੀਂ ਫੁੱਲ ਰੱਖਣਾ ਵਾ।
ਹਾਂਜੀ।
ਤਿੰਨ ਚਾਰ ਸੀਟੀਆਂ ਲਗਾਉਣ ਤੋਂ ਬਾਅਦ ਅਸੀਂ ਇਹਨੂੰ ਖੋਲ੍ਹ ਲਾਂਗੇ ਤੇ ਪੂਰੀ ਤਰ੍ਹਾਂ ਇਹ ਬਣ ਚੁੱਕਿਆ ਹੋਊਗਾ। ਧੰਨਵਾਦ ਜੀ।
ਤੇ ਬਿਮਾਰੀਆਂ ਦੇ ਤੇ ਹੋਰ ਹੀ।
ਮੈਂ ਖਾ ਕੇ ਵੇਖਾਂ। ਆਂਟੀ ਤੇ ਸ਼ੂਗਰ ਆ।
ਕੱਲ ਲੋਕਡਾਊਨ ਚ ਹੋ ਰਹੀ ਮੇਰੀ।
ਬਸ ਆਹ ਆ ਗਈ ਲਸਣ ਵੀ ਬਣਨ ਦੀ ਦੋ ਕੁ ਸੀਟੀਆਂ। ਆਹ ਵੇਖੋ, ਹੁਣ ਆਪਣਾ ਦਲੀਆ ਬਣ ਗਿਆ।
ਦਲੀਆ ਬਣ ਜੂਗਾ।
ਬਣ ਗਿਆ, ਹੁਣ ਤਿਆਰ ਹੋ ਗਿਆ।
ਲਓ ਜੀ, ਦਲੀਆ ਪੂਰੀ ਤਰ੍ਹਾਂ ਬਣ ਗਿਆ।
ਹਾਂਜੀ।
ਝੱਗ ਜੀ ਕਾਹਤੋਂ?
ਦੁੱਧ ਦੇ ਦੁੱਧ ਦੀ ਝੱਗ।
ਅੱਛਾ।